ਬੱਲੀ ਤੇ ਜਰਨੈਲ ਭਾਵੇਂ ਬਚਪਨ ਦੇ ਯਾਰ ਸੀ, ਪਰ ਸਾਲਾਂ ਬਾਅਦ ਦੋਹਾਂ ਦੇ ਜੀਵਨ ਵਿੱਚ ਬਹੁਤ ਫ਼ਰਕ ਸੀ। ਜਰਨੈਲ ਭਲੇ ਵੇਲਿਆਂ 'ਚ ਇੰਗਲੈਂਡ ਚਲਿਆ ਗਿਆ ਸੀ, ਪਰ ਬੱਲੀ ਮਾਤੜ ਈ ਰਹਿ ਗਿਆ ਸੀ। ਇੱਕ ਦਿਨ ਬੱਲੀ ਦੀ ਭੈਣ ਬੱਲੀ ਦੀ ਧੀ ਰਾਣੋ ਲਈ ਸਾਕ ਲੈ ਆਈ। ਮੁੰਡਾ ਤੇ ਪਰਿਵਾਰ ਚੰਗਾ ਸੀ। ਪਰ ਬੱਲੀ ਨਾਂਹ-ਨੁੱਕਰ ਜਿਹੀ ਕਰਨ ਲੱਗਿਆ। ਦਰਅਸਲ ਬੱਲੀ ਦੀਆਂ ਲੱਤਾਂ ਆਪਣੀ ਧੀ ਦੇ ਵਿਆਹ ਦਾ ਭਾਰ ਝੱਲਣ ਜੋਗੀਆਂ ਨਹੀਂ ਸੀ। ਪਰ ਸਾਕ ਚੰਗਾ ਸੀ। ਭੈਣ ਨੇ ਆਪ ਈ ਹਾਂ ਕਰ ਦਿੱਤੀ। ਸਾਰੇ ਸਹਿਮਤ ਹੋ ਗਏ ਤੇ ਧੀ ਮੰਗੀ ਗਈ। ਪਰ ਬੱਲੀ ਦੀ ਨੀਂਦ ਉੱਡ ਗਈ। ਜਿੱਥੇ-ਜਿੱਥੇ ਲੈਣ-ਦੇਣ ਸੀ, ਸਾਰੇ ਨੋਟ ਕਰਨ ਲੱਗਿਆ। ਠੰਢ-ਜ਼ੁਕਾਮ ਲੱਗਣਾ ਤਾਂ ਦਵਾ ਤੱਕ ਨਾ ਲੈਣੀ। ਕਿ ਧੀ ਦੇ ਵਿਆਹ ਦਾ ਕਾਜ ਨੇੜੇ ਆ। ਫੇਰ ਵਿਆਹ ਰੱਖਣ ਦਾ ਵੇਲਾ ਆਇਆ। ਭੈਣ ਨੂੰ ਬੱਲੀ ਨੇ ਪੁੱਛਿਆ ਕਿ ਮੁੰਡੇ ਵਾਲਿਆਂ ਦੀ ਕੀ ਮੰਗ ਹੈ? ਭੈਣ ਨੇ ਕਿਹਾ ਕਿ ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ। ਬੱਸ ਜੰਝ ਸਾਂਭ ਲਿਓ ਚੱਜ ਨਾਲ ਤੇ ਵਿਆਹ ਪੈਲੇਸ ਵਿੱਚ ਕਰ ਦਿਓ। ਬੱਲੀ ਨੂੰ ਖ਼ਰਚਾ ਅੱਠ-ਦਸ ਲੱਖ ਰੁਪਏ ਦਾ ਦਿਸ ਰਿਹਾ ਸੀ। ਇੱਕ ਦਿਨ ਉਸ ਦੀ ਧੀ ਮੰਜੇ 'ਤੇ ਬੈਠੀ ਸੀ, ਕੋਲ ਬਹਿ ਗਿਆ ਤੇ ਆਖਿਆ। "ਪੁੱਤ, ਤੈਨੂੰ ਚਾਹੀਦਾ ਕੁਝ ਮੇਰੇ ਕੋਲੋਂ?" ਧੀ ਨੇ ਕਿਹਾ, "ਨਾ ਬਾਪੂ, ਤੂੰ ਮੇਰਾ ਬਾਪੂ ਐਂ, ਇਹ ਥੋੜ੍ਹਾ ਕਿਤੇ।" ਪਰ ਬੱਲੀ ਨੇ ਇਹ ਗੱਲ ਆਪਣੀ ਧੀ ਕੋਲੋਂ ਇਸ ਲਈ ਪੁੱਛੀ ਸੀ ਕਿਉਂਕਿ ਉਸ ਨੇ ਇੱਕ ਦਿਨ ਆਪਣੀ ਧੀ ਨੂੰ ਆਪਣੀ ਇੱਕ ਸਹੇਲੀ ਨਾਲ ਗੱਲ ਕਰਦੇ ਸੁਣਿਆ ਸੀ ਕਿ ਉਸ ਨੇ ਆਪਣੇ ਵਿਆਹ 'ਤੇ ਇੱਕ ਗੁਲਾਬੀ ਲਹਿੰਗਾ ਤੇ ਇੱਕ ਸੋਨੇ ਦਾ ਹਾਰ ਪਾਇਆ ਸੀ। ਤੇ ਉਹੋ ਰੀਝ ਬੱਲੀ ਨੇ ਆਪਣੀ ਧੀ ਦੀ ਅੱਖ ਵਿੱਚ ਵੇਖੀ ਸੀ। ਲੱਗਿਆ ਜ਼ੋਰ ਲਾਉਣ, ਕਦੇ ਏਧਰੋਂ ਫੜ ਤੇ ਕਦੇ ਓਧਰੋਂ ਫੜ। ਕਦੀ ਮੱਝ ਵੇਚ, ਦੋ-ਢਾਈ ਲੱਖ ਰੁਪਈਆ ਇਕੱਠਾ ਕਰ ਲਿਆ। ਤੇ ਇੱਕ ਸਧਾਰਨ ਜਿਹਾ ਪੈਲੇਸ ਬੁੱਕ ਕਰ ਲਿਆ। ਇੱਕ ਦਿਨ ਬੱਲੀ ਨੂੰ ਆਪਣੇ ਪੁਰਾਣੇ ਯਾਰ ਜਰਨੈਲ ਦੀ ਯਾਦ ਆਈ। ਰਾਤ ਨੂੰ ਉਸ ਨੇ ਜਰਨੈਲ ਨੂੰ ਫ਼ੋਨ ਲਾਇਆ ਤਾਂ ਕਿ ਉਸ ਨੂੰ ਕੁਝ ਮਦਦ ਮਿਲ ਸਕੇ। ਪਰ ਜਦੋਂ ਜਰਨੈਲ ਨਾਲ ਗੱਲ ਕਰ ਰਿਹਾ ਸੀ ਤਾਂ ਮੂੰਹ ਸੀਤਾ ਗਿਆ। ਸੋਚਿਆ ਇੰਨੇ ਸਾਲ ਲੰਘ ਗਏ, ਛੱਡ, ਆਪੇ ਰੱਬ ਕਰੂਗਾ ਸਭ ਕੁਝ। ਬੱਸ ਬੱਲੀ ਨੇ ਜਰਨੈਲ ਦਾ ਹਾਲ-ਚਾਲ ਪੁੱਛ ਕੇ ਤੇ ਧੀ ਦੇ ਵਿਆਹ ਦਾ ਸੱਦਾ ਦੇ ਕੇ ਫ਼ੋਨ ਕੱਟ ਦਿੱਤਾ। ਮੁੰਡੇ ਵਾਲਿਆਂ ਨੇ ਬਰਾਤ ਢਾਈ ਕੁ ਸੌ ਦੀ ਆਖ ਦਿੱਤੀ। ਬੱਲੀ ਕੋਲ ਬਹੁਤ ਈ ਘੱਟ ਪੈਸੇ ਸੀ। ਆਖ਼ਿਰ ਵਿਆਹ ਦਾ ਦਿਨ ਆ ਗਿਆ। ਸਾਰੇ ਪੈਲੇਸ 'ਚ ਪਹੁੰਚੇ, ਪਰ ਜਦੋਂ ਬੱਲੀ ਪਹੁੰਚਿਆ ਤਾਂ ਦੇਖਿਆ। ਪੈਲੇਸ ਆਲੀਸ਼ਾਨ ਤਰੀਕੇ ਨਾਲ ਸ਼ਿੰਗਾਰਿਆ ਹੋਇਆ ਸੀ। ਲੱਗਿਆ ਕਿ ਗ਼ਲਤ ਪੈਲੇਸ ਆ ਗਏ ਆਂ।
ਪਰ ਨਹੀਂ, ਖਾਣਾ-ਪੀਣਾ ਵੰਨ-ਸੁਵੰਨਾ। ਥੋੜ੍ਹੇ ਚਿਰ ਬਾਅਦ ਧੀ ਨੂੰ ਤਿਆਰ ਹੋ ਕੇ ਆਈ ਨੂੰ ਦੇਖਿਆ। ਉਸ ਨੇ ਗਲੇ ਵਿੱਚ ਆਲੀਸ਼ਾਨ ਹਾਰ ਪਾਇਆ ਸੀ ਤੇ ਗੁਲਾਬੀ ਲਹਿੰਗਾ। ਤੇ ਨੇੜੇ ਜਰਨੈਲ ਭੰਗੜਾ ਪਾ ਰਿਹਾ ਸੀ। ਬੱਲੀ ਦਾ ਰੋਣ ਨਿਕਲ ਗਿਆ। ਤਾਂ ਭੱਜ ਕੇ ਆਪਣੇ ਯਾਰ ਨੂੰ ਜਾ ਕੇ ਗਲਵੱਕੜੀ ਪਾ ਲਈ। ਜਰਨੈਲ ਨੇ ਕਿਹਾ ਕਿ ਯਾਰਾਂ ਦੇ ਹੁੰਦਿਆਂ ਫ਼ਿਕਰਾਂ ਨਹੀਂ ਕਰੀਦੀਆਂ। ਬਲਕਿ ਭੰਗੜੇ ਪਾਈਦੇ ਆ। ਤੇ ਬੱਲੀ ਫੇਰ ਜਰਨੈਲ ਦੇ ਗਲ ਲੱਗ ਕੇ ਰੋਣ ਲੱਗਾ।